ਸੇਵਾਦਾਰਾਂ ਨੂੰ, ਭਗਤਾਂ ਨੂੰ ਜੈ ਮਾਤਾ ਦੀ। ਅੱਜ ਆਪਾਂ ਪਹੁੰਚੇ ਦੋਸਤੋ ਜੱਸੀ ਬਾਗ ਵਾਲੀ ਮਾਤਾ ਕਾਲੀ ਦੇ ਮੰਦਿਰ ਦੇ ਤੁਹਾਨੂੰ ਦਰਸ਼ਨ ਕਰਵਾਉਣੇ ਆ। ਹਾਂਜੀ ਭਗਤੋ ਜੀ, ਸਾਰਿਆਂ ਨੂੰ ਮਾਤਾ ਕਾਲੀ ਜੈ ਮਾਤਾ ਦੀ, ਬੋਲ ਸੱਚੇ ਦਰਬਾਰ ਕੀ ਜੈ। ਆਇਓ ਤੁਹਾਨੂੰ ਅੰਦਰੋਂ ਦਰਸ਼ਨ ਕਰਵਾਉਣੇ ਆ ਜੀ ਮਾਤਾ ਦੀ। ਮਾਤਾ ਸ਼ੇਰਾਂ ਵਾਲੀ ਦੀ ਮੂਰਤੀ ਹੈਗੀ, ਬਾਬਾ ਜੀ ਦੀ ਮੂਰਤੀ ਹੈ। ਜੈ ਬਾਬਾ ਬਜਰੰਗ ਬਲੀ। ਸੇਵਾਦਾਰ ਭਗਤੋ ਕਰੋ ਦਰਸ਼ਨ ਮਾਤਾ ਜੀ ਰਾਣੀ ਜੀ ਦੇ। ਕਾਲੀ ਮਾਤਾ ਜੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ, ਚੜ੍ਹਦੀ ਕਲਾ 'ਚ ਰੱਖੇ। ਦਰਖਤ ਹੈ ਜੀ। ਆ ਮੇਨ ਦਰਵਾਜ਼ਾ ਇੱਧਰੋਂ ਆਉਂਦੇ ਆ। ਇੱਧਰ ਬਾਪ ਸੇਵਾਦਾਰ ਪੁਜਾਰੀ ਜੀ ਬੈਠੇ ਆ ਬਾਪ, ਇਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ। ਆ ਸੇਵਾਦਾਰ ਬੈਠੇ ਆ ਜੀ, ਕਰੋ ਦਰਸ਼ਨ ਭਗਤ ਜੀ ਮਾਤਾ ਜੀ ਦੇ। ਸ਼੍ਰੀ ਗਣੇਸ਼ ਨੌ ਗੁਫਾ ਜੀ ਮਾਤਾ ਜੀ ਦੇ ਜਾ ਰਹੇ ਹਾਂ ਆਸੇ ਦੋਸਤੋ, ਕਰੋ ਦਰਸ਼ਨ ਮਾਤਾ ਰਾਣੀ ਦੇ ਗੁਫਾ ਦੇ। ਜੈ ਹੋ, ਜੈ ਮਾਤਾ ਦੀ, ਜੈ ਕਾਲੀ ਮਾਤਾ। ਕਰੋ ਦਰਸ਼ਨ। ਜੈ ਬਾਬਾ ਬਜਰੰਗ ਬਲੀ ਜੀ, ਜੈ ਬਜਰੰਗ ਬਲੀ ਜੀ, ਜੈ ਹੋ, ਜੈ ਹੋ ਜੀ। ਭਗਤ ਜੀ, ਬਹੁਤ ਹੀ ਸ਼ਕਤੀ ਵਾਲੀ ਜਗ੍ਹਾ ਮੰਨਤਾ ਹੁੰਦੀ ਹੈ, ਜੋ ਕਿ ਮਾਤਾ ਜੀ ਦੀ ਸੁੱਖਣਾ ਸ਼ਰਾਬ ਚੜ੍ਹਦੀ ਹੈ ਇੱਥੇ ਆਹ ਜਗ੍ਹਾ 'ਚ। ਇੱਕ ਉਹ ਹਵਨ, ਬਹੁਤ ਸੁੰਦਰ ਜਗ੍ਹਾ, ਬਹੁਤ ਹੀ ਸੋਹਣਾ ਮੰਦਿਰ ਹੈ ਜੀ, ਬਹੁਤ ਖੁੱਲ੍ਹੀ ਵਧੀਆ ਜਗ੍ਹਾ। ਸਾਰੇ ਭਗਤਾਂ ਨੂੰ ਬੇਨਤੀ ਹੈ ਕਿ ਇਹ ਬਠਿੰਡਾ ਡੱਬਵਾਲੀ ਰੋਡ 'ਤੇ ਜੀਟੀ ਰੋਡ ਤੱਕ ਸਥਿਤ ਹੈ ਪਿੰਡ ਜੱਸੀ ਬਾਗ ਵਾਲੀ। ਆਉਂਦੇ ਜਾਂਦੇ ਸਾਰੇ ਵੀਰ ਭਰਾ ਸੇਵਾਦਾਰ ਇੱਥੇ ਜ਼ਰੂਰ ਦਰਸ਼ਨ ਕਰਕੇ ਜਾਇਓ।
ਤੇ ਬਾਈ ਜੀ, ਜੇ ਵੀਡੀਓ ਵਧੀਆ ਚੰਗੀ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਹੋਰ ਵੀ ਸੇਵਾਦਾਰ ਨੂੰ ਦਰਸ਼ਨ ਹੋ ਸਕਣ। ਸਾਰੇ ਬੋਲੋ ਜੈ ਮਾਤਾ ਦੀ। ਬਾਈ ਜੀ, ਇਹ ਵੀਡੀਓ ਜੇ ਤੁਸੀਂ ਫੇਸਬੁੱਕ ਤੇ ਵੇਖਦੇ ਹੋ ਤਾਂ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਆ ਕਰੋ, ਤੇ ਜੇ YouTube ਤੇ ਵੇਖਣੇ ਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੁਹਾਡਾ ਆਪਣਾ ਸਿੱਧੂ ਬਾਈ ਬਠਿੰਡੇ ਤੋਂ।